ਤੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਸਾਰਿਆਂ ਨੂੰ। ਮੇਰੇ ਨਾਲ ਮੇਰੇ ਵੱਡੇ ਵੀਰ ਔਰ ਸਾਡੇ ਚੀਫ ਸਪੋਕਸਪਰਸਨ ਨੀਲ ਗਰਗ ਜੀ, ਜਿਹੜੇ ਕਿ ਚੇਅਰਮੈਨ ਵੀ ਨੇ ਮੀਡੀਆ ਇੰਡਸਟਰੀ ਦੇ, ਔਰ ਉਹ ਵੀ ਮੌਜੂਦ ਨੇ ਤੇ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਸੋ ਇਹਨਾਂ ਨੂੰ ਮੁਬਾਰਕਾਂ ਵੀ ਨੇ ਸਾਰੀ ਪਾਰਟੀ ਵੱਲੋਂ। ਅੱਜ ਸਾਥੀਓ, ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਆਂ, ਇੱਕ ਵਾਰ ਫੇਰ ਤੋਂ ਭਾਜਪਾ ਦਾ, ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਜੋ ਪੰਜਾਬ, ਪੰਜਾਬੀ, ਪੰਜਾਬੀਅਤ ਵਿਰੋਧੀ ਚਿਹਰਾ ਹੈ, ਜੋ ਦੋਗਲਾਪਣ ਹੈ ਉਹਨਾਂ ਦਾ ਪੰਜਾਬ ਦੇ ਪ੍ਰਤੀ, ਜੋ ਨਫ਼ਰਤ ਹੈ ਉਹਨਾਂ ਦੀ ਪੰਜਾਬ ਤੇ ਪੰਜਾਬੀਆਂ ਦੇ ਲਈ, ਉਹ ਇੱਕ ਵਾਰ ਫੇਰ ਤੋਂ ਉਹ ਜੱਗ ਜ਼ਾਹਰ ਹੋ ਗਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਾਰੀ ਮਾਰ ਪਈ, ਨੁਕਸਾਨ ਹੋਇਆ, ਉਹੋ ਜਿਹਾ ਨੁਕਸਾਨ ਜਿਹੜਾ ਕਿ ਲੰਬਾ ਸਮੇਂ ਤੋਂ ਕਦੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ, ਉਸ ਤੋਂ ਵੱਧ ਨੁਕਸਾਨ ਹੋਇਆ। ਤੇ ਉਹਦੇ ਲਈ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਮਿਲਣ ਗਏ ਔਰ ਪੰਜਾਬ ਦੇ ਇਹਨਾਂ ਹਾਲਾਤਾਂ ਦੀ ਜਾਣਕਾਰੀ ਦਿੱਤੀ ਤੇ ਇੱਕ ਸਪੈਸ਼ਲ ਪੈਕੇਜ ਤਕਰੀਬਨ ਤੇਰਾਂ ਹਜ਼ਾਰ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਉਹਨਾਂ ਦੀ ਉਹਨਾਂ ਨੇ ਮੰਗ ਕੀਤੀ, ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੀ। ਤੇ ਇਸ ਮੀਟਿੰਗ ਦਾ ਮਕਸਦ ਤਿੰਨ ਵਿਸ਼ੇ ਸੀਗੇ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਨੇ ਹੋਮ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖੇ। ਬੇਸਿਕਲੀ ਸਭ ਤੋਂ ਵੱਡਾ ਇਸ਼ੂ ਸੀਗਾ ਕਿ ਇੱਕ ਸਪੈਸ਼ਲ ਪੈਕੇਜ ਹੈ ਜਿਹੜਾ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ, ਉਹ ਦਿੱਤਾ ਜਾਵੇ। ਨੰਬਰ ਦੋ, ਐਸਡੀਆਰਐਫ ਔਰ ਐਨਡੀਆਰਐਫ ਦੇ ਜੋ ਨੋਰਮਸ ਨੇ ਉਹਨਾਂ ਦੇ ਵਿੱਚ ਰਿਆਇਤ ਕੀਤੀ ਜਾਵੇ, ਉਹਨਾਂ ਦੇ ਵਿੱਚ ਛੋਟਾਂ ਦਿੱਤੀਆਂ ਜਾਣ ਤੇ ਉਹ ਉਹ ਜਿਹੜੇ ਨੋਰਮਸ ਨੇ ਉਹਨਾਂ ਨੂੰ ਰਿਲੈਕਸ ਕਰਕੇ ਵਧਾਇਆ ਜਾਵੇ ਤਾਂ ਕਿ ਲੋਕਾਂ ਨੂੰ ਵੱਡਾ ਰਿਲੀਫ ਹੈ ਜਿਹੜਾ ਉਹ ਮਿਲ ਸਕੇ। ਔਰ ਤੀਜੀ ਮੁੱਖ ਮੰਗ ਜਿਹੜੀ ਇਸ ਸੀਜ਼ਨ ਦੇ ਵਿੱਚ ਫਸਲ ਆਉਣੀ ਹੈ ਝੋਨੇ ਦੀ, ਉਹਦੇ ਵਿੱਚ ਕਿਉਂਕਿ ਇੰਨੀਆਂ ਬਾਰਿਸ਼ਾਂ ਪਈਆਂ, ਇੰਨੇ ਹੜ੍ਹਾਂ ਕਾਰਨ ਨੁਕਸਾਨ ਹੋਇਆ, ਉਹਦੇ ਨੋਰਮਸ ਦੇ ਵਿੱਚ, ਉਹਦੀ ਪ੍ਰੋਕਿਉਰਮੈਂਟ ਦੇ ਨੋਰਮਸ ਦੇ ਵਿੱਚ ਉਹਦੇ 'ਚ ਰਿਲੈਕਸੇਸ਼ਨ ਕੀਤੀ ਜਾਵੇ ਤਾਂ ਕਿ ਕਿਉਂਕਿ ਵੱਧ ਮੀਂਹਾਂ ਕਰਕੇ ਬ੍ਰੋਕਨ ਰਾਈਸ ਵੀ ਆਉਣਾ ਹੈ, ਡਿਸਕਲਰਡ ਰਾਈਸ ਵੀ ਆਉਣਾ ਹੈ ਔਰ ਮੋਇਸਚਰ ਦਾ ਵੀ ਇਸ਼ੂ ਹੈ ਜਿਹੜਾ ਉਹ ਰਹਿਣਾ ਹੈ। ਆਹ ਤਿੰਨ ਮੁੱਖ ਮੰਗਾਂ ਸੀਗੀਆਂ ਜਿਹੜੀਆਂ ਕਿ ਕੱਲ੍ਹ ਮੁੱਖ ਮੰਤਰੀ ਨੇ ਦੇਸ਼ ਦੇ ਗ੍ਰਹਿ ਮੰਤਰੀ ਸਾਹਮਣੇ ਰੱਖੀਆਂ। ਬਾਹਰ ਨਿਕਲ ਕੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ, ਸੀਐਮ ਸਾਹਿਬ ਨੇ ਖੁਦ ਆਪ ਕਿਹਾ ਕੱਲ੍ਹ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਐਚਐਮ ਨੇ ਐਸ਼ੋਰ ਵੀ ਕੀਤਾ ਕਿ ਇਸ ਤੋਂ ਬਾਅਦ ਹੋਰ ਵੀ ਤੁਹਾਨੂੰ ਜੇ ਜੇ ਜ਼ਰੂਰਤ ਪਈ ਤਾਂ ਦਿੱਤਾ ਜਾਏਗਾ। ਪਰ ਅੱਜ ਉਹਨਾਂ ਦਾ, ਕੇਂਦਰ ਸਰਕਾਰ ਦਾ, ਭਾਜਪਾ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਐਚਐਮ ਸਾਹਿਬ ਦਾ ਜੋ ਅਸਲੀ ਚਿਹਰਾ ਪੰਜਾਬ ਦੇ ਪ੍ਰਤੀ ਉਹ ਨੰਗਾ ਹੋ ਚੁੱਕਿਆ, ਕਿਉਂਕਿ ਮੀਟਿੰਗ ਤੋਂ ਬਾਅਦ ਇੱਕ ਪੀਆਈਬੀ ਦੀ, ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਇਸ ਪ੍ਰੈਸ ਰਿਲੀਜ਼ ਦੇ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀਐਮ ਸਾਹਿਬ ਦੀ ਔਰ ਐਚਐਮ ਦੀ, ਇਹਦੇ ਵਿੱਚੋਂ ਦੋ ਪੈਰਾਗ੍ਰਾਫਸ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੂੰਗਾ ਜੋ ਪ੍ਰੈਸ ਇਨਫੋਰਮੇਸ਼ਨ ਬਿਊਰੋ ਕੇਂਦਰ ਸਰਕਾਰ ਵੱਲੋਂ ਜੋ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਕੀਤਾ ਗਿਆ ਲੇਟ ਨਾਈਟ, ਯਾਨੀ ਕਿ ਮੀਟਿੰਗ ਤੋਂ ਤਕਰੀਬਨ ਚਾਰ ਪੰਜ ਘੰਟੇ ਬਾਅਦ। ਦੋ ਪੈਰਾਗ੍ਰਾਫਸ ਕੀ ਕਹਿੰਦੇ ਨੇ कि मीटिंग के दौरान मुख्यमंत्री को अवगत कराया गया कि राज्य आपदा प्र, प्रतिक्रिया कोष यानी कि एसडीआरएफ में राज्य के पास ऑलरेडी बारह हजार पांच सौ नब्बे करोड़ रुपए की पर्याप्त धनराशि उपलब्ध है, जिसका उपयोग भारत सरकार के मानदंडों के अनुसार प्रभावित लोगों को राहत पहुंचाने के लिए तत्काल पुनर्वास के लिए किया जा सकता है।